ਤੇ ਗਾਹਾਂ ਨਾ ਇੱਕ ਕੂਣੀ ਜੀ ਚੱਲੀ ਮਸ਼ੀਨ ਪਈ, ਅਗਲੇ ਸੌ ਸੌ ਅੱਧੇ ਤਾਂ ਚੀਜ਼ਾਂ ਦੇ ਨਾਂ ਨਹੀਂ ਆਉਂਦੇ ਉੱਥੇ ਖਾਣ ਦੇ।
ਹੂੰ।
ਉਹਦੇ ਵਿਚਾਲੇ ਪਾਈ ਵੀ ਕੂਣੀ ਜੀ, ਉਹ ਐਂ ਕਰੀ ਜਾਵੇ ਕਿਰੜ ਕਿਰੜ ਕਿਰੜ। ਲਾਈਨ ਲੱਗੀ ਵੀ ਅਠਾਰਾਂ ਵੀਹ ਜਣਿਆਂ ਦੀ।
ਹਾਂ।
ਮੈਂ ਵੀ ਖੜ ਗਿਆ ਲਾਈਨ 'ਚ, ਮੈਂ ਕਿਹਾ ਆਪਾਂ ਵੀ ਲੈ ਲਈਏ ਯਾਰ, ਕੋਈ ਪੜ੍ਹੇ ਲਿਖੇ ਲੋਕ ਆ, ਚੰਗੀ ਚੀਜ਼ ਹੀ ਖਾਂਦੇ ਹੋਣ। ਮੈਂ ਜਦੋਂ ਨੇੜੇ ਜੇ ਖੜਾ ਰਿਹਾ ਖੜਾ ਰਿਹਾ ਦੋ ਕੁ ਮਿੰਟ ਤੇ ਮੇਰੀ ਵਾਰੀ ਵੀ ਆ ਗਈ। ਮੈਂ ਉਹਨੂੰ ਕਿਹਾ ਭਾਈ ਸਾਹਿਬ ਇਹ ਕੀ ਹੈ? ਮੱਕੀ ਕਾ ਦਾਣਾ ਹੈ। ਮੈਂ ਕਿਹਾ ਇਹ ਕੀ ਕਰਦੇ? ਬਸ ਭੁੰਨ ਕੇ ਉੱਤੇ ਚਟਨੀ ਪਾਣੀ ਹੈ ਹੋਰ ਕੀ। ਮੈਂ ਕਿਹਾ ਮੈਂ ਡੂਢ ਘੰਟਾ ਐਵੇਂ ਮੁੜਕਾ ਖਾਈ ਗਿਆ ਯਾਰ, ਕੋਈ ਕੰਮ ਦੀ ਚੀਜ਼ ਹੈ, ਮੈਂ ਤਾਂ ਤੂੰ ਜੂਸ ਜਾ ਸੀ ਹੁਣ ਨੂੰ ਪੀ ਲੈਂਦਾ, ਮੈਂ ਅੱਧਾ ਧਿਆ ਮਰ ਗਿਆ, ਪਤਾ ਤਾਂ ਗਲ 'ਚ ਮੈਂ ਮੁੜਕਾ, ਮੈਂ ਤਾਂ ਐਂ ਪੂੰਝ ਕੇ ਜੇ ਪਰੇ ਹੋ ਗਿਆ। ਮੈਂ ਕਿਹਾ ਤੁਸੀਂ ਖਾ ਲਓ, ਮੈਂ ਤਾਂ ਨਹੀਂ ਖਾਂਦਾ ਇਹ। ਮਤਲਬ ਪੈਲਸ ਦੇ ਵਿੱਚ ਤੁਸੀਂ ਯਾਦ ਰੱਖੋਗੇ ਕਈ ਚੀਜ਼ਾਂ ਦਾ ਸਾਨੂੰ ਇਸ ਬਾਰੇ ਗਿਆਨ ਵੀ ਨਹੀਂ ਆਉਂਦਾ ਵੀ ਇਹ ਕੀ ਚੀਜ਼ ਹੈ।
ਹੂੰ।
ਹੁਣ ਤੁਸੀਂ ਐਂ ਦੇਖੋ, ਉਧਰੋਂ ਕੱਟ ਕੱਟ ਕੇ ਸਲਾਦ ਜਿਹਾ ਧਰੀ ਜਾਂਦੇ ਹੁੰਦੇ, ਉਹ ਵਿੱਚੋਂ ਸਮਾਨ ਜਿਹਾ ਸਿਓ ਕੱਟਤਾ, ਉਹ ਕੱਟਤਾ, ਕੋ ਅੰਗੂਰ ਧਰਤੇ, ਫਲਾਨਾ ਧਰਤੇ।
ਹਾਂ। ਹੂੰ ਹੂੰ।
ਕਈ ਅੰਗੂਰ ਇਹ ਆ, ਕਈ ਤਾਂ ਦੇਸੀ ਜੱਟ ਨੂੰ ਐ ਨਹੀਂ ਪਤਾ ਲੱਗਦਾ, ਮੂੰਗਫਲੀਆਂ ਜਿਹੀਆਂ ਵਿੱਚ ਧਰ ਦਿੰਦੇ ਆ ਵੀ ਖੁਬੋ ਕੇ ਚੱਕ ਇਹਨੂੰ।
ਹਾਂ। ਹਾਂ, ਆਹੋ ਆਹੋ ਹਾਂ।
ਉਹਦੇ ਨਾਲ ਦੂਜਾ ਜੋ ਉਹ ਜਿਹੜਾ ਕੋਈ ਹੋਰ ਵੱਢਿਆ ਪਿਆ ਹੁੰਦਾ ਚੁਕੰਦਰ ਜਾ, ਉਹ ਤਾਂ ਚੱਕਿਆ ਜਾਂਦਾ ਜੀ।
ਹਾਂ।
ਅੰਗੂਰ ਤਾਂ ਮੇਰਾ ਸਾਲਾ ਹੋ ਜਾਂਦਾ ਦੋ ਕਿਲੋਮੀਟਰ ਤੋਂ, ਖੁੱਭਦਾ ਹੀ ਨਹੀਂਗਾ ਵਿੱਚ ਡੱਕਾ ਜਿਹਾ। ਵੀਹ ਵਾਰੀ ਮੈਂ ਵੀਹ ਸਿੱਟੇ ਆ ਕੌਲੀ 'ਚ, ਐ ਜੋ ਐ ਨਿਕਲ ਜਾਂਦਾ ਦੂਸਰੀ ਵਾਂਗੂ ਜਾ ਕੇ। ਮਤਲਬ ਕਈ ਚੀਜ਼ਾਂ ਦੇ ਖਾਣ ਦਾ ਤਰੀਕਾ ਇਹਨਾਂ ਨੂੰ।
ਸਾਗ ਵੀ ਦੋ ਤਿੰਨ ਤਰ੍ਹਾਂ ਦਾ ਹੁੰਦਾ ਉੱਥੇ ਤਾਂ ਉਹ ਪੈਲਸਾਂ 'ਚ।
ਹਾਂ ਨਾ ਜੀ, ਪੰਜ ਛੇ ਤਰ੍ਹਾਂ ਦਾ ਤਾਂ ਉਹੀ ਹੁੰਦਾ ਖਾ, ਪਲੇਟ 'ਚ ਹੀ ਪਿਆ ਹੁੰਦਾ ਜਿਹੜਾ ਆਪਾਂ ਦੂਜਾ ਖਾਂਦੇ ਆ।
ਹਾਂ।
ਫੇਰ ਇੱਕ ਗਾਹਾਂ ਜਾਈਦਾ, ਉਹਦੀ ਕੱਲੀ ਖੁੱਦੋ ਜੀ ਤੇ ਦਹੀਂ ਪਾਈ ਪਈ ਹੁੰਦੀ ਹੈ। ਇੱਕ ਗਾਹਾਂ ਚੂਹਾ ਜਿਹਾ ਲੰਮਾ ਧਰੀ ਬੈਠੇ ਹੁੰਦੇ ਆ, ਉਹਦੇ ਮਗਰ ਪੂਛ ਜੀ ਦੇ ਵਿੱਚੋਂ ਦੇਖੀ ਦੇ ਵੀ ਤਾਂ ਮਿਰਚ ਦੀ ਹੈ, ਤੂੰ ਕਾਹਨੂੰ ਪੰਗਾ ਲੈਣਾ ਇਹਦੇ ਨਾਲ। ਵੀਹ ਵਾਰੀ ਦੇਖਿਆ ਵੀ ਲੰਮੀ ਚੀਜ਼ ਹੈ ਤੇ ਸਮਾਨ ਬੜਾ ਪਾਇਆ ਪਿਆ ਯਾਰ, ਗੰਢੇ ਗੁੰਡੇ।
ਹਾਂ ਹਾਂ।
ਵੀਹ ਵਾਰੀ ਦੇਖਿਆ ਜਾ ਜੋ ਚੱਕੀ ਦੇ ਵਿੱਚੋਂ ਮਿਰਚ ਨਿਕਲੇ, ਉੱਥੇ ਹੀ ਧਰ ਦੇ ਵੀ ਤਾਂ ਕੱਲੀ ਮਿਰਚ ਹੈ ਯਾਰ, ਇਹਦੀ ਕੀ ਹੈ। ਮਤਲਬ ਜਾਣਕਾਰੀ ਉੱਥੇ ਖਾਣ ਵਾਸਤੇ ਪਹਿਲਾਂ ਮੈਨੂੰ ਤਾਂ ਇਹ ਲੱਗਦਾ ਵੀ ਕੋਈ ਟਾਈਮ ਐਸਾ ਆਊਗਾ ਜੀ ਆਪਾਂ ਨੂੰ ਸਿੱਖ ਕੇ ਜਾਣਾ, ਕਲਾਸਾਂ ਲੱਗਿਆ ਕਰਨਗੀਆਂ ਸਕੂਲ 'ਚ ਬੱਚਿਆਂ ਦੀਆਂ।
ਹੂੰ। ਅੱਛਾ।
ਹਾਂ, ਮੈਰਿਜ ਪੈਲਸ ਦੇ ਵਿੱਚ ਕਿਵੇਂ ਖੜਾ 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 ਹੋਇਆ ਯਾਦ ਨਹੀਂ ਕਰਕੇ ਆਇਆ ਤੂੰ ਗੱਲ ਇਹਦੇ ਬਾਰੇ, ਐ ਪੁੱਛਿਆ ਕਰਨਗੇ ਸਵਾਲ।
ਵੀ ਜੇ ਵਿਆਹ 'ਚ।
ਮੈਂ ਵਿਆਹ ਗਿਆ ਕਿਸੇ ਦੇ ਯਾਰ ਦੋਸਤ ਦੇ, ਲੜਕੀ ਦਾ ਵਿਆਹ ਸੀ, ਮੈਂ ਸ਼ਗਨ ਸ਼ੁਗਨ ਦਿੱਤਾ ਸੀ, ਆਰਾਮ ਨਾਲ ਬਹਿ ਗਈ।
ਹੂੰ। ਹੂੰ।
ਤੇ ਬਾਈ ਵੀ ਉਹ ਵਿਆਹ 'ਚ ਕਿਸੇ ਰਿਸ਼ਤੇਦਾਰ ਕੰਨੋਂ ਆਇਆ ਸੀ।
ਹੂੰ।
ਉਹਦੇ 'ਚ ਚੰਗੀ ਪੱਗ ਬੰਨੀ, ਵਧੀਆ ਕੋਟ ਪਾਇਆ, ਆਪਾਂ ਪੇਂਡੂ ਬੰਦੇ ਸੀ, ਮੇਰੇ ਕੁੜਤਾ ਪਜਾਮਾ ਪਾਇਆ ਸੀ।
ਹੂੰ। ਹੂੰ।
ਮੈਂ ਦੋ ਕੁ ਮਿੰਟ ਉਹਦੇ ਕੋਲੇ ਬੈਠਾ, ਭਾਈ ਸਾਹਿਬ ਨੇ ਮੈਨੂੰ ਇੱਧਰ ਬਹਾ ਲਿਆ।
ਹੂੰ।
ਕਹਿੰਦੇ ਜੀ ਇਹ ਮੋਬਾਇਲ ਦਾ ਖੋਲ ਕੇ ਆ ਤੁਸੀਂ ਹੋ?
ਹੂੰ।
ਮੈਂ ਕਿਹਾ ਜੀ ਹਾਂ ਮੈਂ ਹੀ ਹਾਂ। ਤੇ ਇੱਕ ਮਿੰਟ ਫਿਰ ਫੋਟੋ ਕਰਾਉਂਗੇ?
ਹੂੰ।
ਮੈਂ ਕਿਹਾ ਜੀ ਹਾਂ ਲਾਜ਼ਮੀ ਕਰਵਾਵਾਂਗੇ। ਇੱਧਰ ਕੁਰਸੀ ਖਿੱਚ ਲਈ, ਮੈਨੂੰ ਨਾਲ ਬਹਾ ਲਿਆ, ਇੱਕ ਉਹਦੇ ਨਾਲ ਸੀ ਬੰਦਾ ਜੀ, ਇੱਧਰ ਬਹਾ ਲਿਆ। ਤੇ ਤੁਰੇ ਜਾਂਦੇ ਬਾਈ ਨੂੰ ਇੱਕ ਨੂੰ ਬੋਲਦਾ ਮੋਬਾਇਲ ਫੜੋ ਜੀ, ਇਹ 'ਚ ਫੋਟੋ ਕਰਿਓ ਸਾਡੀ। ਮੈਂ ਕਿਹਾ ਚੰਗਾ, ਲੈ ਇੱਕ ਮਿੰਟ ਬਾਈ ਸਾਇਲੈਂਟ ਹੋ ਜਾ, ਆਪਾਂ ਫੋਟੋ ਖਿਚਾਵਾਂਗੇ। ਪੂਰੇ ਪਿਆਰ ਨਾਲ, ਬੜਾ ਸਿਆਣਾ ਬੰਦਾ।
ਹਾਂ।
ਤੇ ਉਹਨਾਂ ਨੇ ਫੋਟੋ ਕਰੀ ਜੀ, ਫੋਟੋ ਕਰਕੇ ਤੇ ਮੇਰੇ ਨਾਲ ਲੱਪੜੀ ਪਾ ਕੋਲ ਬੈਠਾ, ਮੈਂ ਅੰਗੂਰ ਜੇ ਖਾ ਲਏ ਉਹਨਾਂ ਦੇ ਮੂਹਰੇ। ਦੋ ਕੁ ਮਿੰਟਾਂ ਬਾਅਦ ਹੀ ਅੰਗਰੇਜ਼ੀ ਦੀ ਬੋਤਲ ਆ ਗਈ।
ਅੱਛਾ।
ਹੁਣ ਧਰਦੇ ਹੀ ਆ, ਗੋਲ ਮੇਜ਼ ਲੱਗਿਆ ਸੀ, ਪਾਸੇ ਦਾ ਕੱਪੜੇ, ਚੰਗਾ ਪੈਲਸ ਸੀ।
ਹਾਂ ਹਾਂ।
ਤੇ ਮੈਂ ਬੈਠਾ ਜੀ ਦੋ ਕੁ ਮਿੰਟ ਹੀ, ਤੇ ਭਾਈ ਸਾਹਿਬ ਨੇ ਤਾਂ ਇਹ ਅੱਧਾ ਕੁ ਗਲਾਸ ਕਰਕੇ, ਅੱਧੇ ਥੋੜ੍ਹਾ ਜਿਹਾ ਘੱਟ ਸੀ ਕਰਕੇ ਤੇ ਪਾਣੀ ਪਾ ਕੇ ਉਹ ਤਾਂ ਸਿੱਟ ਲਿਆ ਅੰਗਰੇਜ਼ੀ ਦਾ ਪੈਗ।
ਹੂੰ।
ਮੈਂ ਬੈਠਾ, ਆਪਾਂ ਹੁਣ ਇਸ ਕੰਮ ਦੇ ਗਾਹਕ ਨਹੀਂ ਜੀ ਪਹਿਲੇ ਦਿਨੋਂ ਹੀ।
ਹੂੰ ਹੂੰ।
ਮੈਂ ਬੈਠਾ ਦੋ ਮਿੰਟ ਗੱਲਾਂ ਕੀਤੀਆਂ, ਉਹ ਤਾਂ ਸਰੂਰ ਜਾ ਗਿਆ।
ਹਾਂ।
ਤੇ ਦਸ ਕੁ ਮਿੰਟਾਂ ਬਾਅਦ ਮੈਨੂੰ ਫੇਰ ਬੋਲਦਾ ਬੈਠਾ ਬੈਠਾ, ਯਾਰਾ ਗੱਲ ਸੁਣ ਮੇਰੀ, ਇੱਕ ਫੋਟੋ ਹੋਰ ਕਰਾਂਗੇ ਯਾਰ, ਚਾਹੇ ਕੁਛ ਹੋ ਜਾ।
ਅੱਛਾ।
ਓ ਬਾਈ ਹੋਰ ਨੂੰ ਸਾਦਾ ਆ, ਇੱਕ ਮਿੰਟ ਫੋਟੋ ਕਰੀ ਯਾਰ, ਧੰਨੇ ਨਾਲ ਕੁਛ ਹੋ ਜਾ, ਇੱਕ ਫੋਟੋ ਖਿਚਾ ਯਾਰ, ਖੜ ਕੇ ਖਿਚਾਵਾਂਗਾ।
ਹਾਂ।
ਉੱਤੋਂ ਦੀ ਪੱਗ ਪਾ ਲਈ, ਟੂਟੀ ਪੱਗ ਦੀ ਐ ਹੋਈ ਵੀ, ਤੇ ਕੋਟ ਇੱਧਰਲੇ ਪਾਸੋਂ ਇੱਕ ਮੋਢੇ ਤੋਂ ਥੱਲੇ ਨੂੰ ਹੋਇਆ ਵਾ। ਤੇ ਮੈਂ ਕਿਹਾ ਬਾਈ ਤਾਂ ਬਣ ਗਿਆ ਸਰੀਰ। ਤੇ ਫੋਟੋ ਯਾਰਾ ਕਰਾਂ, ਇਕੱਠੇ ਖਾਵਾਂ, ਇਕੱਠੇ ਬੈਠੇ ਅਸੀਂ ਜੀ ਬਹਿ ਗਏ। ਤੇ ਬੇਟੋ ਉਹ ਟਾਈਮ ਲੱਗਿਆ। ਉਦੋਂ ਮਗਰੋਂ ਜਿਹੜੇ ਵੇਲੇ ਆਪਾਂ ਕੁੜੀ ਤੋਰਦੇ ਹੁੰਦੇ ਆ, ਉਦੋਂ ਭਾਈ ਸਾਹਿਬ ਦੀ ਟਾਈ ਇੱਧਰ ਤੇ ਪੱਗ ਇੱਧਰ, ਮੈਨੂੰ ਫੇਰ ਦੂਰੋਂ ਬੁਲਾਵੇ ਮੈਨੂੰ, ਓ ਬਾਈ ਉਰੇ ਆ ਤੈਨੂੰ ਤੂੰ।
ਹਾਂ।
ਮੈਂ ਕਿਹਾ ਜੀ ਹਾਂ। ਆ ਇੱਕ ਫੋਟੋ ਹੋਰ ਕਰ, ਅਗਲੀ ਵਾਰ ਨੂੰ ਜਦੋਂ ਤੂੰ ਰੀਲ ਕਰੀ ਨਾ, ਚਾਹੇ ਮੇਰਾ ਦਸ ਲੱਖ ਰੁਪਇਆ ਲੱਗ ਜਾ, ਆਪਾਂ ਇਕੱਠੇ ਚੱਲਾਂਗੇ, ਇਕੱਠੇ ਰੀਲ ਕਰਾਂਗੇ, ਠੀਕ ਹੈ, ਤੇ ਮੈਨੂੰ ਨਾਲ ਲੈ ਕੇ ਚੱਲੀ। ਮੈਂ ਕਿਹਾ ਪਿੰਡੀ ਪਹੁੰਚ ਜਾ, ਬਹੁਤ ਆ ਯਾਰ, ਇੱਥੇ ਤਾਂ ਕਿਹੜਾ ਕਿਹੜਾ, ਤੂੰ ਪਿੰਡੀ ਵਗ ਜੀ ਅੱਜ ਬਥੇਰਾ, ਮੈਨੂੰ ਤਾਂ ਲੱਗਦਾ ਇੱਥੇ ਹੀ ਰਾਤ ਕੱਟੇਗਾ ਪੈਲਸ 'ਚ।
ਅੱਛਾ।
ਹਾਂ, ਇਹੋ ਜਿਹੇ ਲੋਕ ਵੀ ਮਿਲਦੇ ਆ।